ਪਰਮਿੰਦਰ ਸਿੰਘ ਲਾਚੋਵਾਲ।
ਅੱਜ ਮੰਗ ਪੱਤਰ ਦੇਣਾ
ਇਹ ਸਾਡਾ ਮੰਗ ਪੱਤਰ ਜਿਹੜਾ ਆ, ਇਹ ਗੰਨੇ ਦੇ ਸੰਬੰਧ 'ਚ ਹੈ। ਪਹਿਲਾਂ ਤਾਂ ਪਿਛਲੇ ਸਾਲ ਦੀਆਂ ਜਿਹੜੀਆਂ ਸਾਡੀਆਂ 61 ਰੁਪਏ ਦੀ ਬਕਾਇਆ ਪੇਮੈਂਟ ਆ, ਜਿਹੜੀ ਸਰਕਾਰ ਨੇ ਮੰਨੀ ਸੀਗੀ, ਮਿੱਲ ਨੇ ਤਾਂ ਸਾਨੂੰ ਚੱਲਦੇ ਟਾਈਮ ਦੇ ਵਿੱਚ ਹੀ ਪੇਮੈਂਟ ਕਰਤੀ ਸੀ ਤੇ 61 ਰੁਪਏ ਸਰਕਾਰ ਨੇ ਅੱਜ ਤੱਕ ਜਿਹੜੀ ਸਾਡੀ ਪੇਮੈਂਟ ਰੋਕ ਰੱਖੀ ਹੈ।
ਭਾਜੀ, ਗੱਲ ਕਰ ਲਈਏ ਜਰਾ, ਮੇਰੇ ਵੱਲੋਂ ਗੱਲ
ਅਜੇ ਤੱਕ ਵੀ 6 ਦਿਨ ਦੀ ਪੇਮੈਂਟ ਸਾਨੂੰ ਪਾਈ ਹੈ ਤੇ ਬਾਕੀ ਬਕਾਇਆ ਰਹਿੰਦੀ ਹੈ, ਉਹਦੇ ਸੰਬੰਧ 'ਚ ਮੰਗ ਪੱਤਰ ਦੇਣ ਆਏ ਆ। ਤੇ ਇਹ ਮੰਗ ਪੱਤਰ ਸਾਡਾ ਪਹਿਲਾਂ ਤਾਂ 61 ਰੁਪਏ ਦਾ ਹੈ ਤੇ ਨਾਲ ਇਹ ਆ ਕਿ ਸਾਡੀ ਮਿੱਲ ਚੱਲਣ ਦੇ ਵਿੱਚ ਇੰਨੀ ਦੇਰੀ ਹੋ ਚੁੱਕੀ ਆ ਕਿ 18 ਅਕਤੂਬਰ ਨੂੰ ਮਿੱਲ ਚੱਲਦੀ ਹੁੰਦੀ ਸੀ ਪਿਛਲੀਆਂ ਸਰਕਾਰਾਂ ਦੇ ਟਾਈਮ 'ਚ, ਤੇ ਅੱਜ ਪੂਰਾ ਮਹੀਨਾ ਲੇਟ ਹੋ ਗਿਆ ਤੇ ਕੋਈ ਨੋਟੀਫਿਕੇਸ਼ਨ ਨਹੀਂ, ਕੋਈ ਗੰਨੇ ਦਾ ਨਵਾਂ ਰੇਟ ਨਹੀਂ ਤੈਅ ਹੋਇਆ, ਨਾ ਹੀ ਨਵੇਂ ਰੇਟ ਦੇ ਬਾਰੇ ਵਿੱਚ ਅਨਾਉਂਸ ਕੀਤਾ। ਸੈਂਟਰ ਸਰਕਾਰ ਨੇ FRP ਜਿਹੜੀ ਆ 15 ਰੁਪਏ ਵਾਧਾ ਕਰ ਦਿੱਤਾ, ਹਰਿਆਣਾ ਸਰਕਾਰ ਨੇ ਸਾਡੇ ਲਾਗੇ 15 ਰੁਪਏ ਦਾ ਵਾਧਾ ਕਰਤਾ, ਲੇਕਿਨ ਪੰਜਾਬ ਸਰਕਾਰ ਸੁੱਤੀ ਪਈ ਆ, ਨਾ ਤਾਂ ਰੇਟ ਅਨਾਉਂਸ ਕਰਦੀ ਆ ਤੇ ਨਾ ਹੀ ਮਿੱਲਾਂ ਚਲਾਉਣ ਦੀ ਡੇਟ ਅਨਾਉਂਸ ਕਰਦੀ ਆ। ਤੇ ਜਿਹੜਾ ਹਰ ਜ਼ਿਮੀਂਦਾਰ ਦੇ ਮਨ ਵਿੱਚ ਰੋਸ ਆ ਸਰਕਾਰ ਪ੍ਰਤੀ, ਭਗਵੰਤ ਮਾਨ ਸਰਕਾਰ ਪ੍ਰਤੀ, ਤੇ ਇਹ ਸਾਡਾ ਜਿਹੜਾ ਇਹ ਜਲਦੀ ਨੋਟੀਫਿਕੇਸ਼ਨ ਕੀਤਾ ਜਾਵੇ ਤੇ ਨਵਾਂ ਰੇਟ ਕੀਤਾ ਜਾਵੇ। ਤੇ ਇੱਕ ਸਾਡੀ ਮੁੱਖ ਮੰਗ ਇਹ ਆ ਕਿ ਜਿਹੜੀ ਸਾਡੀ ਪੇਮੈਂਟ ਮਿੱਲਾਂ ਸਾਨੂੰ ਦਿੰਦੀਆਂ ਆ 340 ਰੁਪਏ ਤੇ 61 ਰੁਪਏ ਸਰਕਾਰ ਦਿੰਦੀ ਆ, ਉਹ ਇਕੱਠੀ ਪੇਮੈਂਟ ਆਵੇ, ਇੱਕ ਕਾਊਂਟਰ ਤੇ ਪੇਮੈਂਟ ਹੋਵੇ। ਸਰਕਾਰ ਮਿੱਲ ਨੂੰ ਸਬਸਿਡੀ ਦੇਵੇ, ਨਾ ਕਿ ਜ਼ਿਮੀਂਦਾਰ। ਕਦੀ ਵੀ ਸਬਸਿਡੀ ਜਿਹੜੀ ਆ ਉਹ ਪਰਚੇਜ਼ਰ ਖਰੀਦ ਲੈਂਦਾ ਹੁੰਦਾ ਸਬਸਿਡੀ, ਨਾ ਕਿ ਖਰੀਦਦਾਰ। ਖਰੀਦਦਾਰ ਨੂੰ ਪੇਮੈਂਟ ਜਿਹੜੀ ਸਬਸਿਡੀ ਆ ਨਾ, ਤੇ ਇੱਥੇ ਅਸੀਂ ਸੇਲਰ ਆ ਤੇ ਸਾਨੂੰ ਸਬਸਿਡੀ ਦਾ ਨਾਂ ਰੱਖ ਕੇ ਦਿੱਤੀ ਮਿੱਲ ਨੂੰ ਜਾ ਰਹੀ ਆ, ਲੇਕਿਨ ਨਾਂ ਜ਼ਿਮੀਂਦਾਰ ਦਾ ਰੱਖ ਦਿੱਤਾ ਕਿ ਸਬਸਿਡੀ ਮਿੱਲ ਨੂੰ ਦੇਣੀ, ਜ਼ਿਮੀਂਦਾਰ ਨੂੰ ਦੇਣੀ।
ਗੱਲ ਕਰ ਲਈਏ ਜਰਾ, ਮੇਰੇ ਵੱਲੋਂ ਗੱਲ ਕਰ ਲਓ।
ਜ਼ਿਲ੍ਹੇ ਦੇ ਬਕਾਇਆ ਪਏ ਨੇ ਪੂਰੇ ਪੰਜਾਬ?
ਪੂਰੇ ਪੰਜਾਬ ਦੇ ਬਕਾਇਆ, ਨਾ ਕਿ ਇਕੱਲੀ ਏਬੀ ਸ਼ੂਗਰ ਮਿੱਲ ਦੇ ਆ, ਪੂਰੇ ਪ੍ਰਾਈਵੇਟ ਮਿੱਲਾਂ ਦੇ 93 ਕਰੋੜ ਰੁਪਈਆ ਤੇ ਕੋਆਪਰੇਟਿਵ ਮਿੱਲਾਂ ਦਾ 120 ਕਰੋੜ ਰੁਪਈਆ ਤੇ 27 ਕਰੋੜ ਰੁਪਈਆ ਜਿਹੜਾ ਆ ਉਹ ਫਗਵਾੜਾ ਮਿੱਲ ਦਾ 3 ਸਾਲ ਤੋਂ ਬਕਾਇਆ ਪਿਆ ਹੈ, ਜਿਹੜਾ ਸਰਕਾਰ ਨੇ ਮੰਨਿਆ ਤੇ ਉਹ ਅਜੇ ਤੱਕ ਨਹੀਂ ਕੋਈ ਪੇਮੈਂਟ ਹੋਈ। ਇਸੇ ਕਰਕੇ ਅਸੀਂ ਇਹ ਚਾਰੇ ਮੰਗਾਂ ਆਪਣੀਆਂ ਲੈ ਕੇ ਤੇ ਸਰਕਾਰ ਨੂੰ ਅੱਜ ਬ੍ਰਹਮ ਸ਼ੰਕਰ ਸ਼ਰਮਾ ਜੀ ਦੇ ਰਾਹੀਂ ਆਪਣਾ ਜਿਹੜਾ ਮੰਗ ਪੱਤਰ ਦੇਣਾ ਆ ਕਿ ਸਰਕਾਰ ਨੂੰ ਇਹ ਪਹੁੰਚਾਇਆ ਜਾਵੇ ਤੇ ਸਰਕਾਰ ਇਹ 'ਤੇ ਜਲਦੀ ਜਲਦੀ ਕਾਰਵਾਈ ਕਰੇ, ਨਹੀਂ ਤਾਂ ਜਿਹੜੇ ਅਸੀਂ ਪ੍ਰੋਗਰਾਮ ਦਿੱਤੇ ਆ ਉਹਨਾਂ ਤੇ ਫਿਰ ਵੱਡਾ ਸੰਘਰਸ਼ ਕਰਨੇ ਪੈਣਗੇ। ਫਿਰ ਜਨਤਾ ਵੀ ਔਖੀ ਹੁੰਦੀ ਆ ਤੇ ਸਰਕਾਰਾਂ ਵੀ ਔਖੀਆਂ ਹੁੰਦੀਆਂ।